ਮੈਂ ਰਿਲੇਸ਼ਨ 'ਚ ਲਿਆਉਂਦੀ, ਭੁੱਕੀ ਖਾ ਕੇ ਰਿਲੇਸ਼ਨ 'ਚ ਲਿਆਉਂਦਾ। ਮੈਂ ਅਬੋਰਸ਼ਨ ਕਰਵਾਏ ਨੂੰ ਅਜੇ ਦਸ ਦਿਨ ਮੇਰੇ ਹੋਏ ਸੀ ਤੇ ਮੈਨੂੰ ਭੁੱਕੀ ਖਾ ਕੇ ਰਿਲੇਸ਼ਨ 'ਚ ਲਿਆ ਕੇ ਮੈਨੂੰ ਮਾਰ ਕੁੱਟ ਕਰਦਾ। ਫਿਰ ਮੈਂ ਬਾਹਰ ਭੱਜਦੀ, ਮੈਨੂੰ ਬਾਹਰੋਂ ਧੂ ਕੇ ਲਿਆਉਂਦਾ ਸੀ।
ਕਿੰਨੇ ਪੈਸੇ ਦਿੱਤੇ ਸੀ ਜਦੋਂ ਬਾਹਰ ਜਾਣ ਦਾ ਝਾਂਸਾ ਦਿੱਤਾ?
ਇਹਨਾਂ ਨੂੰ ਪੰਤਾਲੀ ਪੰਤਾਲੀ ਹਜ਼ਾਰ।
ਬਸ?
ਹਾਂਜੀ।
ਵੀਜ਼ਾ ਦਿੱਤਾ ਸੀ ਤੁਹਾਨੂੰ ਉਹਨਾਂ ਨੇ?
ਨਹੀਂ, ਇਹਨਾਂ ਨੇ ਕੁਝ ਨਹੀਂ, ਇਹਨਾਂ ਨੇ ਮੈਨੂੰ ਪਾਸਪੋਰਟ ਹੀ ਨਹੀਂ ਫੜਾਇਆ ਵੀ। ਇਹਨਾਂ ਨੇ ਕਿਹਾ ਟਿਕਟ ਵੀ ਹੋ ਗਈ, ਸਾਰਾ ਕੁਝ ਹੋ ਗਿਆ, ਮੈਨੂੰ ਪਾਸਪੋਰਟ ਫੜਾਇਆ ਨਹੀਂ। ਮੈਂ ਪਾਸਪੋਰਟ ਮੰਗਦੀ, ਕਹਿੰਦੇ
ਹੁਣ ਪੁਲਿਸ ਆਈ ਮੰਗ ਮਾਮਲਾ ਜੇ ਕਿੱਥੇ ਪੁੱਜੇ?
ਇਹ ਮਾਮਲਾ ਵੀਰ ਜੀ, ਅਸੀਂ ਇੱਕ ਸੌ ਬਾਰਾਂ ਤੋਂ ਗੱਡੀ ਤੋਂ ਬੋਲਦੇ ਹਾਂ। ਸਾਨੂੰ ਕੰਪਲੇਂਟ ਆਈ ਸੀ ਕਿ ਕੰਟਰੋਲ ਰੂਮ ਤੋਂ ਵੀ ਇੱਥੇ ਹੈਗਾ ਕੱਦ ਗਿੱਲ, ਕੱਦ ਗਿੱਲ ਕਿਹਾ ਸਾਨੂੰ ਵੀ ਉੱਥੇ ਇੱਕ ਜਨਾਨੀ ਨੇ ਮਤਲਬ ਕੰਪਲੇਂਟ ਕੀਤੀ ਆ ਵੀ ਕੁੜੀ ਆ ਇੱਕ ਅੰਦਰ ਮਤਲਬ ਬੰਨ੍ਹ ਕੇ ਭਾਈ ਆ ਅਤੇ ਮਤਲਬ
ਹੂੰ।
ਉਹਨੂੰ ਤੁਸੀਂ ਜਾਣਾ ਵਾ, ਜਾ ਕੇ ਵੇਖੋ ਕੀ ਗੱਲਬਾਤ ਹੈ।
ਠੀਕ ਹੈ।
ਠੀਕ ਹੈ।
ਤੁਸੀਂ ਮੌਕੇ ਤੇ ਪੁੱਜੇ ਹੋ, ਕੀ ਅਹ, ਵੇਖਿਆ ਕੀ?
ਅਸੀਂ ਜਦੋਂ ਮਤਲਬ ਪਿੰਡ ਆਉਣ ਲੱਗੇ ਹਾਂ ਅਤੇ ਸਾਡੇ ਨਾਲ ਇੱਕ ਬਾਲਮੀਕ ਭਾਈਚਾਰਾ ਬਾਲਮੀਕ ਭਾਈਚਾਰਾ ਸਾਡੇ ਨਾਲ ਆਇਆ। ਜਦੋਂ ਇੱਥੇ ਆਏ ਅਸੀਂ ਅਸੀਂ ਆਣ ਕੇ ਅਤੇ ਮਤਲਬ ਫੋਨ ਕੀਤਾ ਉਹ ਸਾਹਮਣਿਓ ਜਿਹੜੀਆਂ ਬਾਈਕਾਂ ਪਹਿਲੋਂ ਦੋ ਚਾਰ ਆਉਂਦੀਆਂ ਨਾ, ਉੱਥੋਂ ਫੋਨ ਕੀਤਾ ਇਸ ਉਸੇ ਨੰਬਰ 'ਤੇ ਹੀ, ਅਤੇ ਬੀਬੀ ਨੇ ਗਾੜੀਓਂ 'ਚ ਫੋਨ ਚੁੱਕਿਆ।
ਹੂੰ। ਹੂੰ।
ਉਹਨੇ ਕਿਹਾ ਵੀ ਮਤਲਬ ਮੈਂ ਤੁਹਾਨੂੰ ਵੇਖ ਲਿਆ ਵਾ ਅਤੇ ਸਾਹਮਣੇ ਆ ਜਾਓ। ਨਹੀਂ ਨਹੀਂ, ਉਹ ਡਾਇਰੈਕਟ ਜਗ੍ਹਾ ਆ।
ਫੋਟੋ ਦੇ ਦਿਓ ਜੀ ਨਿਆਣੇ ਦਾ।
ਉਹ ਦੋ ਮਿੰਟ ਗੱਲਬਾਤ ਕਰਨੀ ਆ ਹੈਂ।
ਹਾਂਜੀ ਜੀ, ਕੀ ਗੱਲਬਾਤ ਹੈ? ਤੁਸੀਂ ਇੱਥੇ ਕਿੱਦਾਂ ਪਹੁੰਚੇ ਤੇ ਕੀ ਕਾਰਨ?
ਇਹ ਨਾ ਕੋਈ ਲੇਡੀਜ਼ ਸੀ ਅੰਮ੍ਰਿਤਸਰ ਦੀ, ਉਹਦੇ ਨਾਲ ਉਹਦੇ ਹਸਬੈਂਡ ਜਿਹੜੇ ਇਹਦੇ ਨਾਲ ਡਰਾਈਵਰੀ ਕਰਦੇ ਸੀ।
ਹੂੰ। ਹੂੰ।
ਇਸ ਚੀਜ਼ ਦਾ ਮੈਨੂੰ ਨਹੀਂ ਪਤਾ। ਉਹਦੇ ਨਾਲ ਨਾ ਮੈਂ ਬਾਹਰ ਦੀ ਗੱਲ ਕੀਤੀ। ਮੈਂ ਕਿਹਾ ਦੀਦੀ ਕਿ ਮੈਂ ਬਾਹਰ ਜਾਣਾ ਚਾਹੁੰਦੀ ਹਾਂ। ਉਹ ਮੈਨੂੰ ਕਹਿੰਦੀ ਕੋਈ ਬੰਦਾ ਹੈਗਾ, ਉਹ ਭੇਜਦਾ ਬਾਹਰ ਵਾਸਤੇ, ਚੱਲ ਤੈਨੂੰ ਮੈਂ ਉਹਦੇ ਨਾਲ ਕਨੈਕਟ ਕਰਾਉਂਦੀ ਅਤੇ ਤੂੰ ਬਾਹਰ ਭੇਜ ਦਿੰਦੀ ਹਾਂ।
ਹੂੰ।
ਮੇਰੇ ਕੋਲ ਮੇਰੀ ਮੇਰੀ ਸਿਸਟਰ ਮੈਨੂੰ ਭੇਜਣ ਡਈ ਸੀ ਅਤੇ ਮੇਰੀਆਂ ਟਿਕਟਾਂ ਵੀ ਹੋਈਆਂ, ਸਾਰਾ ਕੁਝ ਹੋਇਆ। ਇਹਨਾਂ ਨੇ ਜਿਸ ਤਰ੍ਹਾਂ ਅੱਜ ਮੈਂ ਉਹਦੇ ਨਾਲ ਗੱਲ ਕੀਤੀ ਆ, ਅਗਲੇ ਦਿਨ ਮੈਨੂੰ ਉਹਨੇ ਕਿਹਾ ਕਿ ਇਹਨਾਂ ਨੇ ਵੀ ਕਿਹਾ ਤੂੰ ਆਪਣੀ ਫੈਮਿਲੀ ਨਾਲ ਕਨੈਕਟ ਨਹੀਂ ਕਰਨਾ, ਉਹਨੇ ਵੀ ਕਿਹਾ ਆਪਣੀ ਫੈਮਿਲੀ ਨਾਲ ਕਨੈਕਟ ਨਹੀਂ ਕਰਨਾ ਅਤੇ ਤੂੰ ਆ ਜਾ, ਤੈਨੂੰ ਸੇਫ ਹੀ ਰੱਖਾਂਗੇ। ਮੈਂ ਇਹਨਾਂ ਦੇ ਝਾਂਸੇ 'ਚ ਆਣ ਕੇ ਮੈਂ ਆ ਗਈ। ਇਹਨਾਂ ਨੇ ਕੀ ਕੀਤਾ, ਆਪਣੀਆਂ ਸਿਸਟਰਾਂ ਕੋਲ ਛੱਡਤਾ। ਸਿਸਟਰਾਂ ਕੋਲ ਛੱਡ ਕੇ ਇੱਕ ਪਹਿਲੇ ਛੋਟੀ ਕੋਲ ਛੱਡਿਆ, ਬਾਅਦ ਤੋਂ ਇਹਨੇ ਵੱਡੀ ਕੋਲ ਛੱਡਿਆ। ਫਿਰ ਉਸ ਤੋਂ ਬਾਅਦ ਮੈਨੂੰ ਝਾਂਸੇ 'ਚ ਲਿਆ ਕੇ ਕਹਿੰਦੇ ਕਿ ਚੱਲ ਤੂੰ ਇੱਥੇ ਸਾਡੇ ਕੋਲ ਮਹੀਨਾ ਕੁ ਰਹਿ ਅਤੇ ਏਜੰਟ ਨੇ ਕਿਹਾ ਆ ਕਿ ਮਹੀਨਾ ਕੁ ਰੁਕ ਜਾਓ, ਫਿਰ ਫਲੈਟਾਂ ਬੰਦ ਆ, ਬਾਅਦ 'ਚੋਂ ਚਾਲੂ ਹੋਣੀਆਂ। ਇਹਨਾਂ ਇਹਨਾਂ ਦੀ ਫੈਮਿਲੀ ਭਰਾ ਭਰੂ ਭਰਜਾਈਆਂ ਦੇ ਜਾ ਕੇ ਅਤੇ ਮੈਨੂੰ ਲੈ ਆਏ ਆ। ਬਾਕੀ ਮੇਰਾ ਇਹ ਕੋਈ ਵਿਆਹ ਦਾ ਕੋਈ ਹੈ ਨਹੀਂ ਆ, ਨਾ ਕੋਈ ਫੇਰੇ ਹੋਏ ਆ, ਨਾ ਕੁਛ ਨਹੀਂ ਹੋਇਆ।
ਹੂੰ।
ਮੈਨੂੰ ਇਸ ਤਰ੍ਹਾਂ ਹੀ ਰਿਆਂਦਾ, ਇਸ ਤਰ੍ਹਾਂ ਹੀ ਮੈਨੂੰ ਇਸਤੇਮਾਲ ਕਰਦਾ ਰਿਹਾ, ਕੁੱਟਮਾਰ ਕਰਦਾ। ਜਦੋਂ ਜ਼ਿਆਦਾ ਕਰਦਾ ਉਸ ਮੈਂ ਗੇਟੋਂ ਬਾਹਰ ਭੱਜਦੀ ਹਾਂ, ਫਿਰ ਮੈਨੂੰ ਬਾਹਰੋਂ ਧੂ ਕੇ ਲਿਆਉਂਦੇ ਆ। ਇਹਦੇ ਇਸ ਤੋਂ ਬਾਅਦ ਮੈਨੂੰ ਗਲਤ ਰਿਲੇਸ਼ਨ ਲਾਉਂਦਾ, ਮੇਰੇ ਅਬੋਰਸ਼ਨ ਵੀ ਕਰਵਾਇਆ। ਮੈਨੂੰ ਹਰ ਇੱਕ ਮਤਲਬ ਗਲਤ।
ਕਿੰਨਾ ਟਾਈਮ ਹੋ ਗਿਆ ਇੱਥੇ ਰੱਖੇ ਨੂੰ?
ਇੱਥੇ ਮਹੀਨੇ ਤੋਂ ਉੱਪਰ ਹੀ ਹੋ ਗਏ ਆ।
ਹੂੰ ਤੇ ਤੁਸੀਂ ਘਰ ਵਾਲਿਆਂ ਨਾਲ ਕੋਈ ਕੰਪਲੇਂਟ ਆਪਣੇ ਘਰ ਕੀਤਾ ਨਹੀਂ?
ਤੇ ਮੇਰਾ ਫੋਨ ਟੁੱਟਿਆ ਸੀ ਤੇ ਮੇਰਾ ਫੋਨ ਹੁਣ ਆਇਆ। ਮੈਂ ਫੋਨ ਤੇ ਆਪਣੀ ਸਿਸਟਰ ਨਾਲ ਕੱਲ੍ਹ ਗੱਲ ਕੀਤੀ, ਮੈਨੂੰ ਇੱਥੋਂ ਕੱਢ ਲਓ, ਮੈਂ ਬੜੇ ਬੁਰਾ ਹਾਲ। ਅੱਜ ਥੋੜ੍ਹੀ ਜਿਹੀ ਮੈਂ ਬਾਹਰ ਨਿਕਲੀ, ਅੱਜ ਬੱਚਿਆਂ ਨੂੰ ਪਤਾ ਲੱਗ ਗਿਆ ਕਿ ਆਉਣ ਦੀ ਇਹਦੀ ਫੈਮਿਲੀ ਮਗਰ ਬੱਚਾ ਬਾਹਰਲਾ ਵੀ ਗੇਟ ਖੋਲ੍ਹਤਾ ਵੀ ਖੋਲ੍ਹਤਾ। ਮੈਂ ਉੱਤੋਂ ਦੀ ਚੜ੍ਹ ਕੇ ਇਹਨਾਂ ਨੂੰ ਮੈਂ ਕਿਹਾ, ਭਾਜੀ ਮੈਂ ਗੱਡੀ ਵੇਖ ਲਈ, ਤੁਸੀਂ ਆ ਜਾਓ। ਮੈਨੂੰ ਇਸ ਝਾਂਸੇ 'ਚ ਲਿਆ ਕੇ ਮੈਨੂੰ ਤੇ ਨਹੀਂ, ਮੇਰੀ ਸਿਸਟਰ ਨੇ ਕੀਤੀ ਸੀ।
ਪੁਲਿਸ ਨੂੰ ਕੰਪਲੇਂਟ ਤੁਸੀਂ ਕੀਤੀ ਸੀ? ਹੂੰ
ਇਹਨਾਂ ਨੂੰ ਮੈਂ ਦੱਸਿਆ ਕਿ ਮੈਂ ਬੜੀ ਪ੍ਰੋਬਲਮ 'ਚ ਫਸ ਗਈ ਹਾਂ।
ਤੇ ਇਹ ਇੱਕ ਮਹੀਨੇ ਤੋਂ ਉੱਪਰ ਹੋ ਗਿਆ, ਤੁਸੀਂ ਉਦੋਂ ਦੀ ਕੰਪਲੇਂਟ ਕਿਉਂ ਨਹੀਂ ਕੀਤੀ?
ਉਹ ਜਿਹੜੀ ਲੇਡੀਜ਼, ਮੇਰੇ ਕੋਲ ਫੋਨ ਨਹੀਂ ਸੀ ਨਾ ਹੈਗਾ। ਮੇਰਾ ਫੋਨ ਜਿਸ ਤਰ੍ਹਾਂ ਮੈਂ ਇਹਨਾਂ ਦੇ ਕੋਲ ਆ ਗਈ ਹਾਂ ਨਾ, ਇਹਨਾਂ ਨੇ ਆਪਣੀ ਸਿਸਟਰ ਕੋਲ ਛੋੜ ਦਿੱਤਾ, ਮੈਨੂੰ ਛੱਡ ਦਿੱਤਾ ਨਾ। ਸਿਸਟਰਾਂ ਕੋਲ ਆਈ ਹਾਂ, ਇਹਨਾਂ ਨੇ ਮੇਰਾ ਫੋਨ ਘੇਰਿਆ। ਇੱਥੇ ਅੰਦਰੋਂ ਗੇਟੋਂ ਆਉਂਦਿਆਂ ਇਹਨਾਂ ਨੇ ਮੇਰਾ ਫੋਨ ਖੋਹ ਲਿਆ। ਮੇਰਾ ਫੋਨ
ਕੌਣ ਲੈ ਕੇ ਆਇਆ ਸੀ ਤੁਹਾਨੂੰ ਇੱਥੇ? ਕੀ ਨਾਮ ਉਹਦਾ?
ਸੁਖਵਿੰਦਰ ਸਿੰਘ ਜੀ।
ਹੁਣ ਮੌਕੇ ਤੇ ਕਿੱਥੇ ਨੇ?
ਮੌਕੇ ਤੇ ਗੱਡੀ ਤੇ ਆ। ਹਾਂ ਹਾਂਜੀ, ਉਹਨਾਂ ਦਾ ਘਰ ਆ।
ਹੂੰ ਇਹ ਉਹਨਾਂ ਦਾ ਘਰ ਹੈ? ਤੁਹਾਨੂੰ ਕੁੱਟਣ ਮਾਰਦੇ ਵੀ ਸੀ?
ਕੁੱਟਮਾਰ ਕਰਦੇ ਆ, ਕੁੱਟ ਇਹ ਇਹੋ ਕਰਦੇ ਆ ਸੁਖਵਿੰਦਰ ਸਿੰਘ ਜੀ।
ਕੌਣ ਕਰਦਾ ਸੀ ਤੁਹਾਡੇ ਨਾਲ?
ਮੈਂ ਨਹੀਂ, ਬੱਚੇ ਬੋਲਦੇ ਮੈਨੂੰ ਵੱਧ ਘੱਟ ਬੱਚੇ ਬੋਲਦੇ ਆ।
ਹੋਰ ਕੋਈ ਘਰ ਦਾ ਤਾਂ ਨਹੀਂ ਕਰਦਾ ਸੀ?
ਜਦੋਂ ਮੈਂ ਰਿਲੇਸ਼ਨ 'ਚ ਲਿਆਉਂਦੀ, ਭੁੱਕੀ ਖਾ ਕੇ ਰਿਲੇਸ਼ਨ 'ਚ ਲਿਆਉਂਦਾ। ਮੈਂ ਅਬੋਰਸ਼ਨ ਕਰਵਾਏ ਨੂੰ ਅਜੇ ਦਸ ਦਿਨ ਮੇਰੇ ਹੋਏ ਸੀ ਤੇ ਮੈਨੂੰ ਭੁੱਕੀ ਖਾ ਕੇ ਰਿਲੇਸ਼ਨ 'ਚ ਲਿਆ ਕੇ ਮੈਨੂੰ ਮਾਰ ਕੁੱਟ ਕਰਦਾ। ਫਿਰ ਮੈਂ ਬਾਹਰ ਭੱਜਦੀ, ਮੈਨੂੰ ਬਾਹਰੋਂ ਧੂ ਕੇ ਲਿਆਉਂਦਾ ਸੀ।
ਕਿੰਨੇ ਪੈਸੇ ਦਿੱਤੇ ਸੀ ਜਦੋਂ ਬਾਹਰ ਜਾਣ ਦਾ ਝਾਂਸਾ ਦਿੱਤਾ?
ਇਹਨਾਂ ਨੂੰ ਪੰਤਾਲੀ ਪੰਤਾਲੀ ਹਜ਼ਾਰ।
ਬਸ?
ਹਾਂਜੀ।
ਵੀਜ਼ਾ ਦਿੱਤਾ ਸੀ ਤੁਹਾਨੂੰ ਉਹਨਾਂ ਨੇ?
ਨਹੀਂ, ਇਹਨਾਂ ਨੇ ਕੁਝ ਨਹੀਂ, ਇਹਨਾਂ ਨੇ ਮੈਨੂੰ ਪਾਸਪੋਰਟ ਹੀ ਨਹੀਂ ਫੜਾਇਆ ਵੀ। ਇਹਨਾਂ ਨੇ ਕਿਹਾ ਟਿਕਟ ਵੀ ਹੋ ਗਈ, ਸਾਰਾ ਕੁਝ ਹੋ ਗਿਆ, ਮੈਨੂੰ ਪਾਸਪੋਰਟ ਫੜਾਇਆ ਨਹੀਂ। ਮੈਂ ਪਾਸਪੋਰਟ ਮੰਗਦੀ, ਕਹਿੰਦੇ ਮੈਂ ਮੈਂ ਮੈਨੂੰ ਪਰਚਾ ਚਾਹੀਦਾ, ਮੈਨੂੰ ਇਨਸਾਫ ਚਾਹੀਦਾ।
ਹੁਣ ਪੁਲਿਸ ਆਈ, ਮੰਗ ਕੀ ਕਰਦੇ ਹੋ ਪ੍ਰਸ਼ਾਸਨ?
ਮੇਰੀ ਜ਼ਿੰਦਗੀ ਖਰਾਬ ਹੋਈ, ਮੇਰੀ ਜ਼ਿੰਦਗੀ ਖਰਾਬ ਬਹੁਤ ਇੰਨੀ ਕੁ ਹੋ ਗਈ ਹੈ ਨਾ, ਮੈਂ ਕੁਛ ਦੱਸ ਨਹੀਂ ਸਕਦੀ। ਬਹੁਤ ਜ਼ਿਆਦਾ ਮੈਨੂੰ ਬਲੈਕਮੇਲ ਕਰਕੇ ਰੱਖਿਆ ਗਿਆ। ਮੈਨੂੰ ਬਲੈਕਮੇਲ ਕਰਦਾ, ਬਾਥਰੂਮ ਜਾਂਦੀ ਹਾਂ ਉੱਥੇ ਬਲੈਕਮੇਲ ਕਰਦਾ, ਅੰਦਰ ਚੱਲ।
ਕੀ ਕਹਿੰਦਾ ਬਲੈਕਮੇਲ?
ਬਲੈਕਮੇਲ ਤੇ ਗਲਤ ਰਿਲੇਸ਼ਨ 'ਚ ਕਹਿੰਦਾ ਮੈਂ ਤੈਨੂੰ ਆਪਣੀ ਮਰਜ਼ੀ ਨਾਲ ਯੂਜ਼ ਕਰ ਸਕਦਾ, ਤੇਰੀ ਮਰਜ਼ੀ ਨਾਲ ਹੀ। ਜਦੋਂ ਮੈਂ ਨਹੀਂ।
ਸਾਰੇ ਘਰਦਿਆਂ ਦੇ ਸਾਹਮਣੇ ਕਰਦਾ ਸੀ?
ਹਾਂਜੀ, ਬੂਹਾ ਮਾਰ ਲੈਂਦਾ, ਬੱਚਿਆਂ ਦੇ ਸਾਹਮਣੇ ਬੂਹਾ ਵੱਜ ਜਾਂਦਾ।
ਠੀਕ ਜੀ। ਪਿੰਡ ਦੇ ਵਿਖੇ ਪੁੱਜੇ ਹੋ, ਕੀ ਕਾਰਨ ਕੀ?
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਜੈ ਭੀਮ, ਜੈ ਸੰਵਿਧਾਨ। ਦਾਸ ਪੰਕਜਨਾਥ ਸ਼ੇਰਗਿੱਲ, ਮੁਖੀ ਵਾਲਮੀਕਨ ਸਰਦਾਰ ਸਭਾ ਰਜਿਸਟਰ ਭਾਰਤ, ਪਾਵਨ ਵਾਲਮੀਕ ਤੀਰਥ ਅੰਮ੍ਰਿਤਸਰ। ਅੱਜ ਜੋ ਪਿੰਡ ਕੱਦਗਿੱਲ ਦੇ ਜਿਹੜੇ ਬੈਕਾਂ ਦੇ ਵਿੱਚ, ਕਿਉਂਕਿ ਕੱਲ੍ਹ ਇੱਥੋਂ ਕੋਈ ਲੜਕੀ ਰਾਜਵੀਰ ਦਾ ਆਪਣੀ ਸਿਸਟਰ ਸਰਬਜੀਤ ਕੌਰ ਨੂੰ ਕੱਲ੍ਹ ਫੋਨ 'ਤੇ ਗੱਲ ਹੋਈ ਆ ਅਤੇ ਵੀ ਮੈਨੂੰ ਇੱਥੇ ਜਿਹੜਾ ਕੋਈ ਤੰਗ ਪਰੇਸ਼ਾਨ ਕਰ ਰਿਹਾ ਮੈਨੂੰ ਅਤੇ ਬਾਹਰ ਜਾਣ ਦਾ ਝਾਂਸਾ ਦੇ ਕੇ ਜਿਹੜਾ ਲਿਆਂਦਾ ਗਿਆ ਵਾ, ਅਤੇ ਇੱਥੇ ਮੈਂ ਢਾਈ ਤਿੰਨ ਮਹੀਨਿਆਂ ਤੋਂ ਜਿਹੜਾ ਹੋ ਗਿਆ, ਮਹੀਨਾ ਇੱਥੇ ਆਈ ਨੂੰ ਹੋ ਗਿਆ ਵਾ। ਅਤੇ ਉਹਨੇ ਕੱਲ੍ਹ ਗੱਲ ਹੋਈ ਆ, ਫਿਰ ਉਹ ਜਿਹੜਾ ਲੜਕੀ ਪਰਿਵਾਰ ਹੈ ਉਹ ਸਾਡੇ ਕੋਲ ਦ- ਡੇਰੇ 'ਤੇ ਪੁੱਜਾ, ਉਹਨਾਂ ਆਪਣੀ ਗੱਲ ਦੱਸੀ। ਉੱਥੋਂ ਫਿਰ ਇੱਕ ਸੌ ਬਾਰਾਂ 'ਤੇ ਕਾਲ ਕੀਤੀ ਆ। ਫਿਰ ਅ, ਦੂਸਰਾ ਜ਼ਿਲ੍ਹਾ ਹੋਣ ਕਰਕੇ ਤਰਨਤਾਰਨ ਜਿਹੜੀ ਇੱਥੋਂ ਸਦਰ ਥਾਣੇ ਦੇ ਉਹ ਪ- ਪੁਲਿਸ ਸਾਹਿਬ ਆਏ ਆ, ਸਾਰੇ ਅਫਸਰ ਸਾਹਿਬਾਨ, ਉਹਨਾਂ ਦੀ ਮੌਜੂਦਗੀ ਵਿੱਚ ਜਿਹੜੀ ਲ- ਲੜਕੀ ਆ ਉਹ ਸਹੀ ਸਲਾਮਤ ਬਰਾਮਦ ਕਰ ਲਈ ਆ ਔਰ ਜਿਹੜਾ ਲੜਕੀ ਨੇ ਇਨਸਾਫ ਦੀ ਗੱਲ ਕੀਤੀ ਆ, ਉਹ ਅਗਲੀ ਤਫਤੀਸ਼ ਕਰਕੇ ਪ- ਪ੍ਰਸ਼ਾਸਨ ਨੇ ਵਿਸ਼ਵਾਸ ਦਵਾਇਆ ਵੀ ਜਿਹੜੀ ਵੀ ਤੱਥ ਸਾਹਮਣੇ ਆਉਣਗੇ ਲਿਆਂਦੇ ਜਾਂ।
ਮਤਲਬ ਅਹ, ਮਾਮਲਾ ਪੂਰਾ ਹੈ ਕਿ ਵਿਆਹ ਦਾ ਝਾਂਸਾ ਜਾਂ ਕਿੱਦਾਂ, ਕਿ ਕਿੱਦਾਂ ਆਏ ਆ ਉੱਥੇ?
ਇਹ ਤੇ ਜੀ ਕਹਿੰਦੇ ਵੀ ਬਾਹਰ ਜਾਣ ਦੇ ਬਾਹਰ ਜਾਣ ਦਾ ਝਾਂਸਾ ਵਾ।
ਹਾਂ।
ਅ, ਇਹ ਗਾੜੀ ਹੁਣ ਤੱਥ ਜਿਹੜੀ ਹੈ ਉਹ ਪੁਲਿਸ ਪ੍ਰਸ਼ਾਸਨ ਹੀ ਕਲੀਅਰ ਕਰਕੇ ਦੱਸੂਗਾ ਵੀ ਇਹ ਸੱਚਾਈ ਕੀ ਹੈ।
ਤੁਸੀਂ ਕਹਿ ਰਹੇ ਵੀ ਇੰਨੇ ਚਿਰ ਹੋ ਗਏ, ਇਹਨਾਂ ਨੇ ਘਰ ਕਿਉਂ ਉਦੋਂ ਕਿਉਂ ਨਹੀਂ ਕੰਪਲੇਂਟ ਕੀਤੀ, ਫੋਨ ਕੀਤੀ?
ਉਹ ਇਹਨੇ ਕੁੜੀ ਨੇ ਕੱਲ੍ਹ ਹੀ ਫੋਨ ਆਇਆ ਤੇ ਕੱਲ੍ਹ ਤੋਂ ਹੀ ਗੱਲ ਸ਼ੁਰੂ ਹੋਈ ਆ। ਹੁਣ ਅਗ- ਅੱਗੇ ਗੱਲ ਜਿਹੜੀ ਵੀ ਹੋਊਗੀ ਉਹ ਤੁਹਾਨੂੰ ਦੱਸ ਦਿੱਤੀ ਜਾਊਗੀ ਅਗਲੇ ਤੱਥ।
ਠੀਕ ਹੈ।
ਹਾਂਜੀ ਬਾਬਾ ਜੀ, ਆਪਣਾ ਨਾਮ ਦੱਸ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਮੈਂ ਬਾਬਾ ਲਾਡੀਨਾਥ, ਕੌਮੀ ਚੇਅਰਮੈਨ ਵਾਲਮੀਕੀ ਸਮਾਜ ਤੋਂ। ਅੱਜ ਜੋ ਅਸੀਂ ਕੱਦ ਗਿੱਲਾਂ ਵਿੱਚ ਆਏ ਹਾਂ, ਬੈਗ ਦੇ ਉੱਤੇ ਕੋਈ ਇੱਕ ਸਾਨੂੰ ਲੜਕੀ ਦਾ ਪਤਾ ਲੱਗਾ ਸੀ, ਉਹਦੀ ਭੈਣ ਵੱਲੋਂ ਪਰਮਿਸ਼ਨ ਮਿਲੀ ਕਿ ਮੇਰੀ ਭੈਣ ਨੂੰ ਕਿਤੇ ਕਿਡਨੈਪ ਕਰਕੇ ਰੱਖਿਆ ਹੋਇਆ ਹੈ। ਤੇ ਅੱਜ ਜੋ ਅਸੀਂ ਉੱਥੇ ਜਿੱਥੇ ਕੁੜੀ ਮੌਕੇ ਤੇ ਹੈਗੀ ਆ, ਕੁੜੀ ਨੂੰ ਅਸੀਂ ਸਹੀ ਸਲਾਮਤ ਬਰਾਮਦ ਕਰ ਲਿਆ ਹੈ ਤੇ ਆਪਣੇ ਨਾਲ ਲੈ ਕੇ ਜਾ ਰਹੇ ਹਾਂ। ਤੇ ਅਗਲੀ ਜਿਹੜੀ ਕਾਰਵਾਈ ਆ ਉਹ ਪੁਲਿਸ ਪ੍ਰਸ਼ਾਸਨ ਦੀ ਡਿਊਟੀ ਆ। ਸਾਹਿਬ ਬਹੁਤ ਵਧੀਆ ਨੇ, ਇਹ ਕਹਿੰਦੇ ਅਗਲਾ ਜਿਹੜਾ ਸਮਾਂ ਵਾ ਮੈਂ ਸੋਚ ਕੇ ਵਿਚਾਰ ਕੇ ਜੋ ਵੀ ਤਰੀਕੇ ਨਾਲ ਅਫਸਰਾਂ ਨਾਲ ਗੱਲਬਾਤ ਕਰਕੇ ਤੇ ਜੋ ਕਾਰਵਾਈ ਮੌਕੇ ਤੇ ਹੋਊ ਕੀਤੀ ਜਾਊਗੀ। ਜੋ ਹੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਹਾਂਜੀ ਸਰ, ਕੀ ਮਾਮਲਾ ਜੀ, ਕਿੱਥੇ ਪੁੱਜੇ ਹੋ?
ਇਹ ਮਾਮਲਾ ਵੀਰ ਜੀ, ਅਸੀਂ ਇੱਕ ਸੌ ਬਾਰਾਂ ਤੋਂ ਗੱਡੀ ਤੋਂ ਬੋਲਦੇ ਹਾਂ। ਸਾਨੂੰ ਕੰਪਲੇਂਟ ਆਈ ਸੀਗੀ ਕੰਟਰੋਲ ਰੂਮ ਤੋਂ ਵੀ ਇੱਥੇ ਹੈਗਾ ਕੱਦ ਗਿੱਲ, ਕੱਦ ਗਿੱਲ ਕਿਹਾ ਸਾਨੂੰ ਵੀ ਉੱਥੇ ਇੱਕ ਜਨਾਨੀ ਨੇ ਮਤਲਬ ਕੰਪਲੇਂਟ ਕੀਤੀ ਆ ਵੀ ਕੁੜੀ ਆ ਇੱਕ ਅੰਦਰ ਮਤਲਬ ਬੰਨ੍ਹ ਕੇ ਭਾਈ ਆ ਅਤੇ ਮਤਲਬ
ਹੂੰ ਹੂੰ
ਉਹਨੂੰ ਤੁਸੀਂ ਜਾਣਾ ਵਾ, ਜਾ ਕੇ ਵੇਖੋ ਕੀ ਗੱਲਬਾਤ ਹੈ।
ਠੀਕ ਹੈ।
ਠੀਕ ਹੈ।
ਤੁਸੀਂ ਮੌਕੇ ਤੇ ਪੁੱਜੇ ਹੋ, ਕੀ ਅਹ, ਵੇਖਿਆ ਕੀ ਕੀ ਕੁੜੀ ਕੌਣ?
ਅਸੀਂ ਜਦੋਂ ਮਤਲਬ ਪਿੰਡ ਆਉਣ ਲੱਗੇ ਹਾਂ ਅਤੇ ਸਾਡੇ ਨਾਲ ਇੱਕ ਬਾਲਮੀਕ ਭਾਈਚਾਰਾ ਬਾਲਮੀਕ ਭਾਈਚਾਰਾ ਸਾਡੇ ਨਾਲ ਆਇਆ। ਜਦੋਂ ਇੱਥੇ ਆਏ ਅਸੀਂ, ਅਸੀਂ ਆਣ ਕੇ ਅਤੇ ਮਤਲਬ ਫੋਨ ਕੀਤਾ ਉਹ ਸਾਹਮਣਿਓਂ ਜਿਹੜੀਆਂ ਬਾਈਕਾਂ ਪਹਿਲੋਂ ਦੋ ਚਾਰ ਆਉਂਦੀਆਂ ਨਾ, ਉੱਥੋਂ ਫੋਨ ਕੀਤਾ ਇਸ ਉਸੇ ਨੰਬਰ 'ਤੇ ਹੀ, ਅਤੇ ਬੀਬੀ ਨੇ ਗਾੜੀਓਂ 'ਚ ਫੋਨ ਚੁੱਕਿਆ।
ਹੂੰ ਹੂੰ
ਉਹਨੇ ਕਿਹਾ ਵੀ ਮਤਲਬ ਮੈਂ ਤੁਹਾਨੂੰ ਵੇਖ ਲਿਆ ਵਾ ਅਤੇ ਸਾਹਮਣੇ ਆ ਜਾਓ।
ਹੂੰ
ਅਸੀਂ ਘਰ ਆਏ ਹਾਂ, ਸਾਨੂੰ ਸਾਹਮਣੇ ਮਿਲੀ ਆ।
ਜਿਨ੍ਹਾਂ ਨੂੰ ਬੰਧਕ ਬਣਾਇਆ ਉਹਨਾਂ ਵੱਲੋਂ ਫੋਨ ਕੀਤਾ ਗਿਆ ਸੀ ਤੁਹਾਨੂੰ?
ਸਾਨੂੰ ਪਹਿ ਸਾਨੂੰ ਮਤਲਬ ਤੁਸੀਂ ਕਾਲ ਜਿਹੜੀ ਪਾ ਇਹਨਾਂ ਦੇ ਘਰ ਦੇ ਆ ਨਾ, ਉਹਨਾਂ ਨੂੰ ਕਿਤੇ ਕੱਲ੍ਹ ਫੋਨ ਗਈ, ਕਾਲ ਗਈ ਹੋਊਗੀ, ਉਹ ਤੁਸੀਂ ਉਹਨਾਂ ਨੂੰ ਪੁੱਛਿਓ ਵੀ ਉਹਨਾਂ ਨੂੰ ਕੀ ਕਿਹਾ ਉਹਨਾਂ ਨੇ।
ਹੂੰ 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 ਹੂੰ
ਉਹਨਾਂ ਨੇ ਫਿਰ ਕੰਟਰੋਲ ਰੂਮ 'ਤੇ ਕਾਲ ਕੀਤਾ ਹੈ ਇੱਕ ਸੌ ਬਾਰਾਂ 'ਤੇ।
ਹੁਣ ਮੌਕੇ ਤੇ ਕੀ ਕਾਰਵਾਈ ਕਰ ਰਹੇ ਹੋ?
ਹੁਣ ਮੌਕੇ 'ਤੇ ਹਾਲੇ ਜਿਹੜਾ ਬੰਦਾ ਵਾ ਜਿਹਦੇ ਨਾਲ ਇਹ ਇੱਥੇ ਰਹਿੰਦੇ ਸੀਗੇ, ਉਹ ਹੈਗਾ ਟਰੱਕ ਡਰਾਈਵਰ।
ਹੂੰ ਅੱਛਾ ਜੀ।
ਉਹ ਗਿਆ ਵਾ ਜੰਮੂ। ਉਹਨਾਂ ਮੇਰੀ ਫੋਨ 'ਤੇ ਗੱਲ ਹੋਈ ਆ।
ਹੂੰ
ਉਹਨੇ ਮ- ਗੱਲ ਕੀਤੀ ਮੇਰੇ ਨਾਲ, ਕਹਿੰਦਾ ਵੀ ਤੁਸੀਂ ਸਾਨੂੰ ਜਦੋਂ ਟਾਈਮ ਦਿਓਗੇ ਤੇ ਮੈਂ ਉੱਦਣ ਆ ਜਾਊਂਗਾ, ਮੈਂ ਅਜੇ ਬਾਹਰ ਹਾਂ ਅੱਜ।
ਹੂੰ।
ਉਹਦੇ ਨਾਲ ਗੱਲ ਹੋਈ।
ਠੀਕ ਹੈ। ਕੀ ਪ੍ਰੋਪਰ ਪਤਾ ਲੱਗਿਆ ਕਿ ਬੰਦਕ ਕਾਹਦੀ ਗੱਲੋਂ ਬਣਾਇਆ ਗਿਆ ਸੀਗਾ, ਕੀ ਗੱਲਬਾਤ ਸੀਗਾ, ਐਦਾਂ ਕੋਈ ਰੱਖ ਸਕਦਾ?
ਨਹੀਂ, ਬੰਦਕ ਮਤਲਬ ਅਸੀਂ ਤੇ ਜਿਹੜੇ ਹਿਸਾਬ ਨਾਲ ਵੇਖਿਆ, ਬੰਦਕ ਵਾਲੀ ਕੋਈ ਗੱਲ ਨਹੀਂ ਗੀ।
ਹਾਂ।
ਬੰਦਕ ਨਹੀਂ, ਮਤਲਬ ਆਪਣੇ ਘਰ ਦੇ ਵਿੱਚ ਹੀ ਆ ਉਹ, ਬੰਦਕ ਬੁੰਦਕ ਵਾਲੀ ਕੋਈ ਗੱਲ ਨਹੀਂ।
ਹੂੰ। ਕੀ ਰਜਾਬੰਦੀ ਨਾਲ ਲੱਗਦਾ ਵੀ ਰਜਾਬੰਦੀ ਨਾਲ ਰਹਿ ਰਹੀ?
ਮਤਲਬ ਰਜਾਮੰਦੀ ਵੀ ਜਿਹੜਾ ਵਿਆਹ ਕੇ ਆਏ ਆ, ਅਜੇ ਤੇ ਮਹੀਨਾ ਡੇਢ ਮਹੀਨਾ ਹੋਇਆ ਸਾਰਾ ਵਿਆਹ ਹੋਇਆ ਨੂੰ, ਉਹ ਵੀ ਚਾਰ ਬੰਦੇ ਗੁਰਦੁਆਰੇ ਇਕੱਠੇ ਹੋਏ ਸੀਗੇ, ਉੱਥੇ ਗੱਲਬਾਤ ਹੋਈ, ਵਿਆਹ ਵੀ ਨਹੀਂ ਹੋਇਆ, ਉੱਥੇ ਚੌਂ ਬੰਦਿਆਂ 'ਚ ਬਹਿ ਕੇ ਗੱਲਬਾਤ ਹੋਈ ਆ ਕਿਤੇ ਇਹਨਾਂ ਦੀ ਪਹਿਲੋਂ, ਤੇ ਉਦੋਂ ਉੱਥੋਂ ਮੁੜ ਕੇ ਗੁਰਦੁਆਰਿਓਂ ਘਰ ਆ ਗਏ ਆ।
ਠੀਕ ਹੈ।
ਉਹਨਾਂ ਨਾਲ ਵੀ ਗੱਲ ਕਰਕੇ ਇਹਨਾਂ ਨਾਲ ਵੀ ਗੱਲ ਕਰਦੀ, ਜੇ- ਜਿਹੜੇ ਆਏ ਨੇ ਆਪਣਾ ਵਾਲਮੀਕੀ ਭਾਈਚਾਰੇ, ਇਹਨਾਂ ਨਾਲ ਹੈਂ, ਹਾਂ, ਇਹਨਾਂ ਦੇ ਹਵਾਲੇ ਕਰ ਰਹੇ ਹਾਂ ਹਾਲ ਦੀ ਘੜੀ।
ਭੇਜ ਰਹੇ ਉਹਨਾਂ ਨੂੰ?
ਮੁੜ ਕੇ ਫਿਰ ਉਹਨਾਂ ਨੂੰ ਵੀ ਸੱਦ ਲਾਂਗੇ ਤੇ ਇਹਨਾਂ ਨੂੰ ਵੀ ਸੱਦ ਲਾਂਗੇ, ਜੋ ਗੱਲਬਾਤ ਹੋਊਗੀ ਗਾਂਹ ਫਿਰ ਵੇਖੀ ਜਾਊ।
ਜੋ ਬਣਦੀ ਕਾਰਵਾਈ ਉਹ ਕੀਤੀ।
ਹਾਂ, ਉਹ ਵੇਖੀ।
ਠੀਕ ਹੈ।